ਆਇਆ ਵਾ ਜੀ, ਸਰਕਾਰ ਵੱਲੋਂ ਕਹਿੰਦੇ ਜੀ ਠੇਕਾ ਕਰਤਾ ਗਿਆ, ਜਦ ਕਿ ਠੇਕੇਦਾਰ ਤੇ ਸੈਕਟਰੀ ਫੜੀ ਵਾਲਿਆਂ ਦੀ ਗੱਲ ਸੁਣਨ ਦੀ ਬਜਾਏ ਗੁੰਡਾਗਰਦੀ ਦੇ ਉੱਤਰ ਆਏ ਦੇ ਆ। ਕੱਲ੍ਹ ਸਵੇਰੇ ਖੁਦਾ ਨਾ ਖਾਸਤਾ ਕਿ ਫੜੀ ਵਾਲੀ ਹੈ, ਫੜੀ ਵਾਲੇ ਦੇ ਕਿਸੇ ਦੇ ਵੀ ਸੱਟ ਲੱਗ ਜੇ, ਉਹਦਾ ਜ਼ਿੰਮੇਵਾਰ ਸੈਕਟਰੀ ਤੇ ਪ੍ਰਧਾਨ ਠੇਕੇਦਾਰ ਹੈ। ਜੇ ਪੈਰੋਂ ਤੁਸੀਂ ਹੋ ਗਏ ਕੱਚੇ ਤੇ ਫਿਰ ਤੁਹਾਨੂੰ ਸਭ ਕੁਝ ਠੁੱਕ ਜਾਣਾ ਜੀ, ਤੇ ਜੇ ਤੁਸੀਂ ਕੱਲ੍ਹ ਦਾ ਦਿਨ ਅੜ ਕੇ ਕੱਢ ਗਏ ਤੇ ਫਿਰ ਉਹ ਭੱਜੂ ਜੀ। ਤੁਹਾਨੂੰ ਇਹ ਵੀ ਦੱਸ, ਮੈਂ ਦੋ ਲਫ਼ਜ਼ੀ ਗੱਲ ਕਰਦਾ। ਆਇਆ ਵਾ ਜੀ, ਸਰਕਾਰ ਵੱਲੋਂ ਕਹਿੰਦੇ ਜੀ ਠੇਕਾ ਕਰਤਾ ਗਿਆ, ਜਦ ਕਿ ਠੇਕੇਦਾਰ ਤੇ ਸੈਕਟਰੀ ਫੜੀ ਵਾਲਿਆਂ ਦੀ ਗੱਲ ਸੁਣਨ ਦੀ ਬਜਾਏ ਗੁੰਡਾਗਰਦੀ ਦੇ ਉੱਤਰ ਆਏ ਦੇ ਆ। ਕੱਲ੍ਹ ਸਵੇਰੇ ਖੁਦਾ ਨਾ ਖਾਸਤਾ ਕਿ ਫੜੀ ਵਾਲੀ ਹੈ, ਫੜੀ ਵਾਲੇ ਦੇ ਕਿਸੇ ਦੇ ਵੀ ਸੱਟ ਲੱਗ ਜੇ, ਉਹਦਾ ਜ਼ਿੰਮੇਵਾਰ ਸੈਕਟਰੀ ਤੇ ਪ੍ਰਧਾਨ ਜੀਤਾ ਠੇਕੇਦਾਰ ਹੈ। ਉਸ ਤੋਂ ਇਲਾਵਾ ਮੈਂ ਸ਼ਾਸਨ ਪ੍ਰਸ਼ਾਸਨ ਦੇ ਅੱਗੇ ਇਹੋ ਹੀ ਮੰਗ ਕਰਾਂਗਾ ਵੀ ਜੇ ਕੱਲ੍ਹ ਨੂੰ ਕਿਸੇ ਦਾ ਵੀ ਕੋਈ ਨੁਕਸਾਨ ਹੋਏਗਾ ਤੇ ਉਹਦੇ ਲਈ ਸ਼ਾਸਨ ਪ੍ਰਸ਼ਾਸਨ ਵੀ ਜ਼ਿੰਮੇਵਾਰ ਹੋਏਗਾ। ਗੱਲ ਇਹ ਵਾ ਜੀ, ਮੰਡੀ ਦੇ ਠੇਕੇ ਅੱਗੇ ਵੀ ਹੋਏ ਆ, ਕਿਸੇ ਨੇ ਫੜੀ ਵਾਲਿਆਂ ਨੂੰ ਪੈਸਾ ਨਹੀਂ ਲਾਇਆ। ਐਤਕੀਂ ਠੇਕਾ ਇਹਨਾਂ ਨੇ ਅੰਦਰ ਖਾਤੇ ਵੜ ਕੇ ਦੇ ਦਿੱਤਾ ਜੀਤੇ। ਚਲਾ ਰਿਹਾ ਜੀ, ਮੈਂ ਫੜੀ ਵਾਲਿਆਂ ਨੂੰ ਪੈਸੇ ਲਾਣੇ ਸਕੁਏਅਰ ਫੁੱਟਾਂ ਦੇ ਹਿਸਾਬ ਤੇ, ਮੈਂ ਬਾਹਰੋਂ ਬੰਦੇ ਵੀ ਲਿਆਣੇ, ਮੈਂ ਆਊਂ ਵੀ ਕਰਨਾ, ਮੈਂ ਜਾਊਂ ਵੀ ਕਰਨਾ, ਜਦ ਕਿ ਅੱਜ ਤੱਕ ਸਾਨੂੰ ਪੈਸੇ ਲੱਗੇ ਨਹੀਂ, ਅਸੀਂ ਉਹਨਾਂ ਨੂੰ ਪੈਸੇ ਦਈਏ ਕਦੇ? ਅਸੀਂ ਕਹਿੰਦੇ ਆ ਵੀ ਇਹ ਜਿਹੜਾ ਠੇਕਾ ਵਾ ਕੈਂਸਲ ਹੋਣਾ ਚਾਹੀਦਾ, ਫੜੀ ਯੂਨੀਅਨ ਫੜੀ ਵਾਲਾ ਆਪਣੇ ਸਾਈਕਲ ਸਟੈਂਡ ਤੇ ਰਹਿਣ। ਦੂਜੀ ਗੱਲ, ਸਾਈਕਲ ਸਟੈਂਡ ਦਾ ਠੇਕਾ ਹੁੰਦਾ, ਉੱਥੋਂ ਕਿੰਨੇ ਮੋਟਰਸਾਈਕਲ ਐਰਾ ਵਗੈਰਾ ਚੁਕੋ ਗਏ ਆ। ਕਦੀ ਇਹਨਾਂ ਠੇਕੇਦਾਰਾਂ ਨੇ ਕਿਸੇ ਮੋਟਰਸਾਈਕਲ ਵਾਲਿਆਂ ਨੂੰ ਹਰਜਾਨਾ ਦਿੱਤਾ? ਹੁਣ ਚਾਲੀ ਰੁਪਏ ਦੀ ਛੋਟੇ ਹਾਥੀ ਦੀ ਪਰਚੀ ਆ, ਉਹਦਾ ਸੌ ਵੀ ਲੈਣ ਦੇ ਆ, ਅੱਸੀ ਵੀ ਲੈਣ ਦੇ ਆ। ਉਸ ਤੋਂ ਬਾਅਦ ਟਰੱਕ ਦੀ ਪਰਚੀ ਸੱਠ ਰੁਪਏ ਦੀ ਆ, ਤਿੰਨ ਤਿੰਨ ਸੌ ਦੀ ਕੱਟਦੇ ਪਏ ਆ। ਠੇਕੇਦਾਰ ਨੇ ਤੇ ਉੱਥੇ ਆਪਣੀ ਗੁੰਡਾਗਰਦੀ ਕੀਤੀ ਦੀ ਆ, ਲੁੱਟ ਪਾਈ ਦੀ ਆ। ਇਹ ਤੇ ਇੱਕ ਸਾਲ ਦੇ ਵਿੱਚ ਕਰੋੜਾਂਪਤੀ ਹੋ ਜਾਏਗਾ ਤੇ ਇਹਨੂੰ ਨੱਥ ਪਾਣੀ ਚਾਹੀਦੀ ਹੈ ਜੋ ਜਾਇਜ਼ ਹੈ। ਸਾਰਿਆਂ ਨਾਲੋਂ ਪਹਿਲਾਂ ਤੇ ਆਪਣੇ ਮਾਰਕੀਟ ਕਮੇਟੀ ਨੂੰ ਚਾਹੀਦਾ ਬੋਰਡ ਲਵਾਓ ਵੱਡਾ ਜਿਹਾ, ਉੱਤੇ ਰੇਟ ਲਿਸਟ ਲੱਗਣੀ ਚਾਹੀਦੀ ਹੈ ਵੀ ਕੀ ਰੇਟ ਆ ਗੱਡੀਆਂ ਦਾ। ਇੱਕ ਜਿਹੜੇ ਵਿਚਾਰੇ ਘਰੋਂ ਕੋਈ ਕਿਲੋ ਕਿਲੋ ਸਬਜ਼ੀ ਲੈਣ ਆਉਂਦੇ ਆ, ਉਹਨਾਂ ਕੋਲੋਂ ਵੀ ਇਹ ਦਸ ਦਸ ਵੀਹ ਵੀਹ ਰੁਪਏ ਖੋਹੀ ਜਾਂਦੇ ਆ। ਵੀਹਾਂ ਦੀ ਉਹ ਸਬਜ਼ੀ ਲੈਂਦਾ, ਵੀਹ ਇਹਨਾਂ ਨੂੰ ਦੇ ਕੇ ਚੱਲ ਜਾਂਦਾ।
ਅਸੀਂ ਪ੍ਰਸ਼ਾਸਨ ਅੱਗੇ ਇਹੋ ਹੀ ਮੰਗ ਕਰਨੇ ਆ ਕਿ ਇਹ ਫੜੀ ਯੂਨੀਅਨ ਦਾ ਠੇ ਫੜੀ ਵਾਲਾ ਜਿਹੜਾ ਠੇਕਾ ਵਾ ਕੈਂਸਲ ਕੀਤਾ ਜਾਏ। ਸਾਈਕਲ ਸਟੈਂਡ ਦਾ ਠੇਕਾ ਚੱਲਦਾ, ਅੱਗੇ ਵੀ ਚੱਲਦਾ, ਹੁਣ ਵੀ ਚੱਲਦਾ ਰਿਹਾ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਉੱਥੇ ਵੀ ਰੇਟ ਲਿਸਟ ਲੱਗਣੀ ਚਾਹੀਦੀ ਹੈ ਸਾਈਕਲ ਸਟੈਂਡ ਤੇ। ਜੇ ਅਸੀਂ ਮੰਡੀ ਬੰਦ ਕਰਾਵਾਂਗੇ, ਅਨਿਸ਼ਚਿਤ ਕਾਲ ਲਈ ਬੰਦ ਕਰਾਵਾਂਗੇ। ਆੜਤੀ ਸਾਡੇ ਨਾਲ ਹੈ, ਆੜਤੀਆਂ ਦਾ ਫੜੀਆਂ ਵਾਲਿਆਂ ਦਾ ਨੌ ਮਾਸ ਦਾ ਰਿਸ਼ਤਾ। ਆੜਤੀ ਸਾਨੂੰ ਸਪੋਰਟ ਦੇਣਗੇ ਪੂਰੀ। ਉਹ ਕਹਿੰਦੇ ਜਿੰਨਾ ਚਿਰ ਤੁਸੀਂ ਕਹੋਗੇ ਓਨਾ ਚਿਰ ਅਸੀਂ ਮੰਡੀਆਂ ਬੰਦ ਰੱਖਾਂਗੇ।
ਮੇਰਾ ਨਾਮ ਵਿਜੇ ਕੁਮਾਰ ਹੈ, ਸੈਕਟਰੀ ਮਾਰਕੀਟ ਮੰਡੀ ਗੁਰਦਾਸਪੁਰ ਹਾਂ ਮੈਂ। ਤੇ ਸਭ ਤੋਂ ਪਹਿਲਾਂ ਮੈਂ ਆਪ ਜੀ ਦੇ ਧਿਆਨ 'ਚ ਇਹ ਗੱਲ ਲਿਆਉਣਾ ਚਾਹੁੰਦਾ ਕਿ ਜਿਹੜਾ ਵੀ ਯੂਜ਼ਰ ਚਾਰਜ ਦਾ ਠੇਕਾ ਹੋਇਆ, ਉਹ ਔਨ the merit ਹੋਇਆ, ਠੀਕ ਹੈ। ਪਹਿਲਾਂ ਆਪਾਂ ਟੈਂਡਰ ਜਿਹੜਾ ਕਾਲ ਕੀਤਾ ਸੀਗਾ, ਉਹ ਟੈਂਡਰ ਦੇ ਵਿੱਚ ਕੀ ਹੋਇਆ ਸੀ ਕਿ ਜਿਹੜਾ ਪਹਿਲਾ ਟੈਂਡਰਕਾਰੀ ਸੀ, ਉਹਨੇ ਪੰਤਾਲੀ ਪਰਸੈਂਟ ਵਾਧਾ ਪਾਇਆ ਸੀਗਾ। ਜਦੋਂ ਹੀ ਉਹਨੂੰ ਅਹ ਜਦੋਂ ਉਹਦਾ ਟੈਂਡਰ ਨੂੰ ਅਲਾਟ ਕਰਨ ਤੋਂ ਅਹ, ਤੋਂ ਪਹਿਲਾਂ ਸੀਗਾ ਕਿ ਅਹ, ਜਦੋਂ ਉਹਦਾ ਟੈਂਡਰ ਖੁੱਲਿਆ, ਉਸ ਤੋਂ ਬਾਅਦ ਆਪਾਂ ਇਲੈਕਸ਼ਨ ਕਮਿਸ਼ਨ ਤੋਂ ਪ੍ਰਵਾਨਗੀ ਲਈ ਭੇਜਿਆ। ਜਦੋਂ ਇਲੈਕਸ਼ਨ ਕਮਿਸ਼ਨ ਤੋਂ ਪ੍ਰਵਾਨਗੀ ਆਉਣ ਆਉਣ ਉਪਰੰਤ ਆਪਾਂ ਜਦੋਂ ਉਹਨੂੰ ਸਵੀਕਾਰਤਾ ਪੱਤਰ ਇਸ਼ੂ ਕੀਤਾ, ਸਵੀਕਾਰਤਾ ਪੱਤਰ ਜਦੋਂ ਉਹਨੂੰ ਦਿੱਤਾ ਤੇ ਉਹ ਬੰਦੇ ਨੇ ਅਹ, ਜਿਹੜੀ ਵੀਹ ਪਰਸੈਂਟ ਪਰਫਾਰਮੈਂਸ ਸਿਕਿਉਰਿਟੀ ਜਮ੍ਹਾਂ ਕਰਾਉਣੀ ਹੁੰਦੀ ਆ, ਉਹ ਨਹੀਂ ਕਰਵਾਈ ਤੇ ਉਹਨੇ ਮਤਲਬ ਕਿ ਕੰਮ ਕਰਨ ਤੋਂ ਇਨਕਾਰੀ ਅਹ, ਕਹਿ ਕੇ ਸਾਨੂੰ ਕਹਿ ਦਿੱਤਾ। ਜਦੋਂ ਲਿਖ ਕੇ ਦੇ ਦਿੱਤਾ ਤੇ ਅਸੀਂ ਉਹਦੀ ਬਣਦੀ ਜਿਹੜੀ ਕਾਰਵਾਈ ਸੀ ਕਿ ਉਹ ਬੰਦੇ ਨੂੰ ਬਲੈਕ ਲਿਸਟ ਕਰਨਾ ਸੀਗਾ, ਉਹਨੂੰ ਬਲੈਕ ਲਿਸਟ ਕਰਤਾ। ਬਲੈਕ ਲਿਸਟ ਕਰਨ ਕਰਨ ਉਪਰੰਤ ਜਿਹੜਾ ਸੈਕੰਡ ਹਾਈਐਸਟ ਬਿਡਰ ਸੀਗਾ ਐਚ ਟੂ, ਅਸੀਂ ਉਹਨੂੰ ਆਫਰ ਕੀਤਾ ਕਿ ਤੁਸੀਂ ਮਤਲਬ ਕਿ ਐਚ ਵਨ ਤੇ ਕਰਨ ਲਈ ਤਿਆਰ ਹੋ? ਉਹਨੇ ਇਨਕਾਰ ਕਰਤਾ ਕਿ ਅਸੀਂ ਐਚ ਵਨ ਤੇ ਅਹ, ਕਰਨ ਲਈ ਤਿਆਰ ਨਹੀਂ ਹੈ। ਇਸ ਕਰਕੇ ਫਿਰ ਇਸੇ ਤਰ੍ਹਾਂ ਹੀ ਜਿਹੜਾ ਤੀਸਰਾ ਬਿਡਰ ਸੀਗਾ, ਉਹਦੇ ਚ ਅਸੀਂ ਤੀ- ਤਿੰਨ- ਤੀਜੇ ਨੂੰ ਮੌਕਾ ਦਿੱਤਾ। ਤੀਜੇ ਨੇ ਵੀ ਕੰਮ ਕਰਨ ਤੋਂ ਜਿਹੜੀ ਅਸਹਿਮਤੀ ਪ੍ਰਗਟਾਤੀ। ਉਸ ਤੋਂ ਬਾਅਦ ਵਿੱਚ ਅਸੀਂ ਇਹ ਸਾਰਾ ਕੰਮ ਇਨ ਮੀਨ ਟਾਈਮ ਅਸੀਂ ਕੰਮ ਕਮੇਟੀ ਨੇ ਇੱਕ ਮਹੀਨੇ ਆਪਣੇ ਲੈਵਲ ਤੇ ਅਹ, ਤੇ ਕਹਿ ਕਰਨ ਲਈ ਕਹਿ ਦਿੱਤਾ, ਕਿਉਂਕਿ ਇਹ ਫਾਈਨੈਂਸ਼ੀਅਲ ਮੈਟਰ ਸੀਗਾ ਤੇ ਆਪਾਂ ਫਾਈਨੈਂਸ਼ੀਅਲੀ ਲਾਸ ਨਹੀਂ ਕਰਵਾ ਸਕਦੇ ਸਰਕਾਰ ਦਾ। ਤੇ ਉਹ ਉਹ ਚੀਜ਼ ਨੂੰ ਮੁੱਖ ਰੱਖਦੇ ਹੋਏ ਜਦ ਤੱਕ ਨਹੀਂ ਹੋਇਆ, ਅਸੀਂ ਆਪਣੇ ਲੈਵਲ ਤੇ ਅਹ, ਮਤਲਬ ਕਿ ਡਿਸਾਈਡ ਕਰ ਲਿਆ ਕਮੇਟੀ ਨੇ। ਬਟ ਇਨ ਮੀਨ ਟਾਈਮ ਅਸੀਂ ਉਹ ਇਹ ਸਾਰਾ ਕੇਸ ਅੱਗੇ ਰੀਟੈਂਡਰਿੰਗ ਲਈ ਅਹ, ਮੰਡੀ ਬੋਰਡ ਨੂੰ ਭੇਜਤਾ ਤੇ ਮੰਡੀ ਬੋਰਡ ਨੇ ਜਦੋਂ ਰੀਟੈਂਡਰਿੰਗ ਇਹ ਗੱਲ ਸੁਣਦੇ ਫਿਰ ਰੀਟੈਂਡਰ ਹੋਇਆ। ਮਤਲਬ ਕਿ ਚੌਵੀ ਨੂੰ ਸਾਨੂੰ ਮਤਲਬ ਕਿ ਅਹ, ਅਠਾਰਾਂ ਨੂੰ ਆਪਾਂ ਰੀਟੈਂਡਰ ਕੀਤਾ ਤੇ ਚੌਵੀ ਤੱਕ ਸੀਗਾ ਸਾਰਾ, ਮਤਲਬ ਕਿ ਡੇਟ ਸੀਗੀ ਲਾਸਟ ਡੇਟ ਅਪਲਾਈ ਕਰਨ ਦੀ। ਤੇ ਚੌਵੀ ਨੂੰ ਖੋਲ੍ਹਣ ਉਪਰੰਤ ਫਿਰ ਜਿਹੜਾ ਟੈਂਡਰ ਹੋਇਆ, ਉਹ ਬੜਾ ਔਨ the merit based ਹੋਇਆ, ਕਿਉਂਕਿ ਜਿਹੜਾ ਇਸ ਟਾਈਮ ਟੈਂਡਰ ਹੋਇਆ, ਉਹਦੇ ਚ ਜਿਹੜੇ ਟੈਂਡਰਕਾਰੀ ਇੱਕ ਨੇ ਚੌਦਾਂ ਪਰਸੈਂਟ ਪਾਇਆ, ਇੱਕ ਨੇ ਸੋਲਾਂ ਪਰਸੈਂਟ ਪਾਇਆ, ਇੱਕ ਨੇ ਉਨਾਹਠ ਪਰਸੈਂਟ ਪਾਇਆ। ਜਿਹੜਾ ਅਜੀਤ ਮਸੀਹ ਹੈ ਤਾਂ ਇਹਦਾ ਸਭ ਤੋਂ ਜ਼ਿਆਦਾ ਸੀਗਾ, ਉਨਾਹਠ ਪਰਸੈਂਟ ਵਾਧਾ ਸੀਗਾ ਤੇ ਸਾਡੀ ਕੋਈ ਉਨੱਤੀ ਕੁ ਲੱਖ ਦੇ ਕਰੀਬ ਸੀਗੀ ਸਾਡੀ ਰਿਜ਼ਰਵ ਪ੍ਰਾਈਸ ਤੇ ਉਨੱਤੀ ਪਰਸੈਂਟ ਵਾਧਾ ਕਰਕੇ ਤੇ ਉਹ ਉਨਾਹਠ ਪਰਸੈਂਟ, ਸੌਰੀ, ਉਣਾਹਠ ਪਰਸੈਂਟ ਵਾਧਾ ਕਰਨ ਉਪਰੰਤ ਇਹਦੀ ਅਠਤਾਲੀ ਕੁ ਲੱਖ ਰੁਪਇਆ ਜਿਹੜੀ ਕੋਸਟ ਬਣ ਗਈ ਤੇ ਪਲੱਸ ਜੀਐਸਟੀ ਜਿਹੜਾ ਅਠਾਰਾਂ ਪਰਸੈਂਟ ਉਹ ਪਾ ਕੇ ਪਚਵੰਜਾ ਕੁ ਲੱਖ ਦਾ ਦੀ ਅਮਾਉਂਟ ਬਣੀ। ਉਸ ਉਪਰੰਤ ਇਹਨੂੰ ਆਪਾਂ ਸਵੀਕਾਰਤਾ ਪੱਸ- ਪੱਤਰ ਇਸ਼ੂ ਕੀਤਾ। ਸਵੀਕਾਰਤਾ ਪੱਤਰ ਇਸ਼ੂ ਕਰਨ ਤੋਂ ਬਾਅਦ ਵਿੱਚ ਇਹ ਬੰਦੇ ਨੇ ਜਿਹੜਾ ਉਹਦੀ ਪਰਫਾਰਮੈਂਸ ਸਿਕਿਉਰਿਟੀ ਉਹ ਜਮ੍ਹਾਂ ਕਰਾ ਦਿੱਤੀ। ਜਦੋਂ ਪਰਫਾਰਮੈਂਸ ਸਿਕਿਉਰਿਟੀ ਜਮ੍ਹਾਂ ਕਰਤੀ, ਉਹਨੂੰ ਵਰਕ ਆਰਡਰ ਦੇ ਦਿੱਤਾ ਕਿ ਤੁਸੀਂ ਇੱਕ ਮਈ ਤੋਂ ਜਿਹੜਾ ਆਪਣਾ ਕੰਮ ਹੈ ਜਿਹੜਾ ਸ਼ੁਰੂ ਕਰ ਸਕਦੇ ਹੋ ਮੰਡੀ ਜਾ ਕੇ।
ਪਰ ਇਨ ਮੀਨ ਟਾਈਮ ਜਿਹੜੇ ਉੱਥੇ ਹੈਗੇ ਆ ਸਾਡੇ ਰਿਟੇਲਰ, ਜਿਹੜੇ ਬੰਦੇ ਉੱਥੇ ਕੰਮ ਕਰ ਰਹੇ ਆ ਮੰਡੀ 'ਚ, ਉਹ ਉਹਨਾਂ ਨੇ ਮਤਲਬ ਕਿ ਇਹਨੂੰ ਇਨਕਾਰ ਕੀਤਾ, ਅਸੀਂ ਜਿਹੜਾ ਪੈਸਾ ਵਗੈਰਾ ਜਿਹੜਾ ਹੈਗਾ ਉਹ ਨਹੀਂ ਦੇਵਾਂਗੇ। ਤੇ ਉਹ ਜਿਹੜੇ ਆਰੋਪ ਲਗਾ ਰਹੇ ਆ ਵੀ ਵੀ ਸੈਕਟਰੀ ਮਾਰਕੀਟ ਕਮੇਟੀ ਜਿਹੜਾ ਹੈਗਾ ਇਹਨਾਂ ਨੇ ਗਲਤ ਤਰੀਕੇ ਨਾਲ ਠੇਕਾ ਦਿੱਤਾ, ਇਦਾਂ ਦਾ ਕੋਈ ਨਹੀਂ ਆ। ਸਾਡੇ ਕੋਲ ਅਸੀਂ ਔਨ the record ਹੈ ਸਭ ਕੁਝ, ਸਾਡੇ ਕੋਲ ਆ ਕੇ ਤੁਸੀਂ ਕਰ ਸਕਦੇ, ਸਾਰਾ ਅਖਬਾਰਾਂ ਦੇ ਵਿੱਚ ਆਇਆ ਪ੍ਰੋਪਰ। ਅਸੀਂ ਅ, ਬਾਹਰ ਡੈ- ਆਪਣੇ ਦਾ ਨੋਟਿਸ ਬੋਰਡ ਤੇ ਲਗਾਇਆ, ਸਾਰਾ ਆਪਣਾ ਟੈਂਡਰ ਫਲੋਟ ਕੀਤਾ ਆ, ਔਨ the merit base ਤੇ ਸਾਰਾ ਜਿਹੜਾ ਇਹ ਟੈਂਡਰ ਹੋਇਆ। ਤੇ ਪਰ ਹੁਣ ਇਹ ਪ੍ਰੋਬਲਮ ਆ ਰਹੀ ਹੈ ਕਿ ਕੁਝ ਜਿਹੜੇ ਜ- ਜਿਹੜੇ ਆਪਣੇ ਰਿਟੇਲਰ ਆ, ਉਹ ਮਤਲਬ ਕਿ ਦੇਣ ਤੋਂ ਇਨਕਾਰ ਕਰ ਰਹੇ ਆ ਕਿ ਅਸੀਂ ਜਿਹੜੀ ਹੈਗੀ ਹੈ ਜਿਹੜੀ ਜੋ ਸਾਡੇ ਚਾਰਜ ਆ, ਜਿੱਦਾਂ ਮੈਂ ਆਪ ਨੂੰ ਦੱਸਣਾ ਚਾਹੁੰਦਾ ਕਿ ਜਿੱਥੇ ਰਿਜ਼ਰਵ ਕੀਮਤ ਪੰਜਾਹ ਲੱਖ ਤੋਂ ਘੱਟ ਹੈ, ਫਾਰ ਐਗਜ਼ਾਮਪਲ ਕਿ ਸਾਡੇ ਪੰਜਾਹ ਲੱਖ ਤੋਂ ਰਿਜ਼ਰਵ ਕੀਮਤ ਘੱਟ ਹੀ ਉਨੱਤੀ ਲੱਖ ਸੀਗੀ, ਉਹਦੇ ਵਿੱਚ ਇਦਾਂ ਜਿਹੜੀ ਸਾਡੀ ਡੀਐਨਆਈਟੀ ਹੈਗੀ ਯੂਜ਼ਰ ਚਾਰਜ, ਕਿ ਜੇ ਪੰਜਾਹ ਸਕੁਅਰ ਫੁੱਟ ਤੱਕ ਬੰਦਾ ਯੂਜ਼ ਕਰ ਰਿਹਾ ਸਾਡਾ ਫੜ, ਉਹਦੇ ਬਦਲੇ ਅਸੀਂ ਪੰਜਾਹ ਰੁਪਏ ਲੈਣੇ ਆ ਪਰ ਡੇ ਦੇ ਹਿਸਾਬ ਨਾਲ, ਫਸਟ ਕਮ ਫਸਟ ਬੇਸਿਸ ਦੇ ਵਿੱਚ ਹੈਗਾ। ਜਿੱਦਾਂ ਸਾਡਾ ਬਾਈ ਲੱਖ ਗਿਆਰਾਂ ਦਾ ਸਭ ਬਾਈ ਲੱਖ ਦਸ ਹੈ, ਉਹਦੇ ਚ ਕਲੀਅਰ ਕੱਟ ਹੈ ਕਿ ਫਸਟ ਕਮ ਫਸਟ ਬੇਸਿਸ ਤੇ, ਰੈਂਟ ਬੇਸਿਸ ਤੇ ਜਿਹੜਾ ਅਸੀਂ ਆਪਣਾ ਫੜ ਦੇਣਾ। ਜਿੱਥੇ ਕਿਤੇ ਪੰਜਾਹ ਸਕੁਅਰ ਫੁੱਟ ਤੋਂ ਜ਼ਿਆਦਾ ਉਹ ਫੜ ਯੂਜ਼ ਕਰਦਾ ਤੇ ਅਸੀਂ ਸੌ ਰੁਪਏ ਪਰ ਡੇ ਦੇ ਹਿਸਾਬ ਨਾਲ ਉਹਨੇ ਚਾਰਜ ਕਰਨੇ ਆ। ਇਸ ਤੋਂ ਇਲਾਵਾ ਇਹਦੇ ਵਿੱਚ ਪਾਰਕਿੰਗ ਦਾ ਵੀ ਹੈਗਾ ਠੇਕਾ। ਪਾਰਕਿੰਗ ਦੇ ਵਿੱਚ ਜਿਸ ਤਰ੍ਹਾਂ ਉਹਨਾਂ ਨੇ ਡਿਸਕ੍ਰਾਈਬ ਕੀਤਾ ਹੈ ਵੀ ਜਿਹੜੀਆਂ ਵੱਖਰੀਆਂ ਵੱਖਰੀਆਂ ਵਹੀਕਲਸ ਹੈਗੀਆਂ, ਉਹਨਾਂ ਦਾ ਇਹ ਇਹ ਰੇਟ ਹੈ, ਉਹ ਰੇਟ ਮੁਤਾਬਕ ਇਹਨੇ ਕਲੈਕਸ਼ਨ ਕਰਨੀ ਹੈ। ਉਸ ਤੋਂ ਬਾਅਦ ਵਿੱਚ ਕੰਟੀਨ ਵਗੈਰਾ ਦਾ ਜਿਹੜਾ ਹੈਗਾ, ਉਹ ਤੋਂ ਇਹਨੇ ਪੈਸੇ ਲੈਣੇ ਆ। ਇਹ ਤਿੰਨੇ ਚੀਜ਼ਾਂ ਦਾ ਮਿਲਾ ਕੇ ਯੂਜ਼ਰ ਚਾਰਜ ਜਿਹੜਾ ਹੈਗਾ ਇਹ ਠੇਕਾ ਹੈਗਾ ਤੇ ਔਨ ਮੈਰਿਟ ਹੈ, ਤੇ ਇਦਾਂ ਦੀ ਕੋਈ ਗੱਲਬਾਤ ਨਹੀਂ ਹੈ। ਇਹ ਜਸਟ ਜਿਹੜੀ ਇਹ ਇਹ ਕਹਿ ਰਹੇ ਆ ਕਿ ਵੀ ਅਹ, ਗਲਤ ਢੰਗ ਨਾਲ ਦਿੱਤਾ ਗਿਆ ਠੇਕਾ ਇਹ। ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ, ਜਿੱਦਾਂ ਮੈਂ ਇਦਾਂ ਦੀ ਕੋਈ ਗੱਲ ਨਹੀਂ ਆ। ਜੋ ਅਸੀਂ ਰੇਟ ਉੱਥੇ ਦਿੱਤੇ ਆ, ਮਤਲਬ ਕਿ ਟੈਂਡਰ ਦੇ ਵਿੱਚ ਪਾਏ ਆ, ਜੇ ਉਹ ਟੈਂਡਰ ਤੋਂ ਕਿਤੇ ਵੱਧ ਚਾਰਜ ਕਰ ਰਿਹਾ ਤੇ ਕੋਈ ਵੀ ਬੰਦਾ ਸਾਨੂੰ ਕੰਪਲੇਂਟ ਆਊਗੀ ਤੇ ਅਸੀਂ ਇਹਦੇ ਵਿਰੁੱਧ ਵੀ ਐਕਸ਼ਨ ਕਰਾਂਗੇ। ਬਟ ਸੇਮ ਟਾਈਮ ਦੇ ਵਿੱਚ ਜਿੱਥੇ ਤੱਕ ਅਜੀਤ ਮਸੀਹ ਨੇ ਠੇਕਾ ਲਿਆ ਤੇ ਜੇ ਉਹ ਠੇਕਾ ਉਹਨੂੰ ਕੋਈ ਫੜ ਯੂਜ਼ ਕਰ ਰਿਹਾ ਮੰਡੀ ਬੋਰਡ ਦੇ ਵਿੱਚ, ਤੇ ਜੇ ਉਹਨੂੰ ਬੰਦੇ ਨੂੰ ਕੋਈ ਉਹ ਪੈਸੇ ਜੋ ਵੀ ਮੰਡੀ ਬੋਰਡ ਦੀ ਡੀਐਨਆਈਟੀ ਮੁਤਾਬਕ ਹੈਗਾ, ਜੇ ਉਹਨੂੰ ਦੇਣ ਤੋਂ ਕੋਈ ਉਹ ਡਿਨਾਈ ਕਰਦਾ ਤੇ ਓਬਵੀਅਸਲੀ ਅਸੀਂ ਉਹਦੀ ਵੀ ਸਪੋਰਟ ਕਰਾਂਗੇ ਨਾ, ਕਿਉਂਕਿ ਨਾ ਉਹ ਸਾਡਾ ਠੇਕੇ ਠੇਕਾ ਲਿਆ ਹੋਇਆ ਤੇ ਜੋ ਐਜ਼ ਪਰ ਠੇਕੇ ਦੀਆਂ ਇੰਸਟਰਕਸ਼ਨਸ ਉੱਥੇ ਰੇਟ ਨਿਰਧਾਰਤ ਕੀਤੇ ਹੋਏ ਆ, ਉਹਦੇ ਮੁਤਾਬਕ ਹੀ ਅਸੀਂ ਪੈਸੇ ਅਹ, ਜੋ ਉਗਰਾਹੀ ਕਰੇਗਾ ਤੇ ਅਸੀਂ ਉਹਦੀ ਸਪੋਰਟ ਵੀ ਕਰਾਂਗੇ। ਨਹੀਂ, ਇਦਾਂ ਦੀ ਮੈਨੂੰ ਕੋਈ ਕੰਪਲੇਂਟ ਨਹੀਂ ਹੈ। ਜੇ ਮੇਰੇ ਧਿਆਨ ਚ ਇਦਾਂ ਦੀ ਕੋਈ ਕੰਪਲੇਂਟ ਆਊਗੀ ਤੇ ਓਬਵੀਅਸਲੀ ਅਸੀਂ ਇਹਦੇ ਜਿਹੜਾ ਠੇਕੇਦਾਰ ਵੀ ਜੇ ਗਲਤ ਕਰੂਗਾ, ਉਹਦੇ ਅਗੇਂਸਟ ਵੀ ਐਕਸ਼ਨ ਕਰਾਂਗੇ। ਬਟ ਜੇ ਦੂਜੇ ਪਾਸੇ ਫੜੀ ਵਾਲੇ ਉੱਥੇ ਕੰਮ ਕਰ ਰਹੇ ਹੋਣਗੇ ਤੇ ਜੇ ਉਹ ਦੇਣ ਪੈਸੇ ਨਹੀਂ ਦੇਣਗੇ, ਜਿੱਦਾਂ ਮੈਂ ਆਪ ਨੂੰ ਦੱਸਿਆ ਕਿ ਪੰਜਾਹ ਸਕੁਅਰ ਫੁੱਟ ਤੱਕ ਪੰਜਾਹ ਰੁਪਏ ਪਰ ਡੇ ਦੇ ਹਿਸਾਬ ਨਾਲ, ਤੇ ਜੇ ਪੰਜਾਹ ਸਕੁਅਰ ਫੁੱਟ ਤੋਂ ਵੱਧ ਯੂਜ਼ ਕਰਦਾ ਤੇ ਉਹਦਾ ਸੌ ਰੁਪਿਆ, ਕਿਉਂਕਿ ਇਹ ਸਰਕਾਰ ਦਾ ਰੈਵਨਿਊ ਹੈਗਾ, ਇਸ ਕਾ ਇਹ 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 ਅਸੀਂ ਕਲੈਕਟ ਕਰਨਾ ਹੀ ਆ ਠੇਕੇਦਾਰ ਨੇ। ਜੇ ਉੱਥੇ ਕੋਈ ਇਹ ਅਹ, ਜਗ੍ਹਾ ਯੂਜ਼ ਕਰਨ ਤੋਂ ਇਨਕਾਰ ਕਰਦਾ ਤੇ ਅਸੀਂ ਉਹਦੇ ਉਹਦੇ ਵਿਰੁੱਧ ਵੀ ਐਕਸ਼ਨ ਕਰਾਂਗੇ। ਉਹਨੂੰ ਅਸੀਂ ਠੇਕੇਦਾਰ ਨੂੰ ਆਲਰੇਡੀ ਇੰਸਟਰਕਟ ਕੀਤਾ ਕਿ ਤੂੰ ਉੱਥੇ ਡਿਸਪਲੇ ਕਰਨੀ ਹੈ ਤੇ ਲਿਸਟ ਮੈਂ ਆਪ ਨੂੰ ਪ੍ਰੋਵਾਈਡ ਵੀ ਕਰ ਦਿੰਦਾ ਆ, ਤੇ ਉਹ ਜਿਹੜੀ ਉੱਥੇ ਲਿਸਟ ਡਿਸਪਲੇ ਵੀ ਉਹਨੂੰ ਕਹਿ ਦਿੰਦੇ ਆ ਦੁਬਾਰਾ ਵੀ ਉਹਨੂੰ ਉੱਥੇ ਡਿਸਪਲੇ ਕਰੇ ਪ੍ਰੋਪਰ। ਤੇ ਜੇ ਕਿਸੇ ਦੀ ਕੋਈ ਕੰਪਲੇਂਟ ਆਂਦੀ ਆ ਵੀ ਉਹ ਵੱਧ ਚਾਰਜ ਕਰ ਰਿਹਾ, ਤੇ ਅਸੀਂ ਇਹਦੇ ਵਿਰੁੱਧ ਵੀ ਐਕਸ਼ਨ ਕਰਾਂਗੇ। ਸਾਡਾ ਇਦਾਂ ਦਾ ਕੋਈ ਗੱਲ ਨਹੀਂ ਹੈ ਕਿ ਅਸੀਂ ਅਜੀਤ ਮਸੀਹ ਨੂੰ ਕੋਈ ਇਦਾਂ ਦਿੱਤਾ ਠੇਕਾ। ਜਿਹੜਾ ਠੇਕਾ ਦਿੱਤਾ, ਉਹਨੂੰ ਮੈਰਿਟ ਦਿੱਤਾ ਹੋਇਆ। ਜੇ ਕੋਈ ਬੰਦਾ ਔਨ the record ਦੇ ਚੈੱਕ ਕਰਨਾ ਚਾਹੁੰਦਾ ਤੇ ਆਪਾਂ ਉਹਨੂੰ ਦੱਸਣ ਨੂੰ ਤਿਆਰ ਹਾਂ।